ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ, ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰਿਓ। ਤੇ ਆਓ ਲੈਂਦੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋ ਬਾਈ ਠੀਕ ਠਾਕ ਜੀ?
ਠੀਕ ਠਾਕ ਬਾਈ ਜੀ। ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਵੀਰੇ ਮੇਰਾ ਨਾਮ ਲਖਵੀਰ ਸਿੰਘ, ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਲਖਵੀਰ ਸਿੰਘ, ਠੀਕ ਹੈ ਜੀ, ਵਾਹ ਜੀ ਵਾਹ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
97803
97803
40247।
40247।
ਹਾਂਜੀ ਵੀਰੇ।
ਠੀਕ ਹੈ ਜੀ। ਤੇ ਬਾਈ ਇਹ ਝੋਟੀ ਘਰ ਦੀ ਹੈ ਆਪਣੀ?
ਹਾਂ ਵੀਰੇ, ਘਰ ਦੀ ਹੈ ਵੀਰੇ।
ਤੇ ਇੱਕ ਨਾ ਪਹਿਲਾ ਸੂਆ ਹੀ ਸੂੰਦੀ ਹੈ ਨਾ?
ਹਾਂ, ਪਹਿਲਾ ਸੂਆ ਸੂਣ ਲੱਗੀ ਵੀਰੇ।
ਕਿੰਨੇ ਕੁ ਦਿਨ ਤਕਰੀਬਨ ਰਹਿੰਦੇ ਆ ਇਹਦੇ?
ਅੰਦਾਜ਼ਾ ਵੀਰੇ ਲੈ ਜੂਗੀ 12-13 ਦਿਨ ਝੋਟੀ ਦੇ।
12 13।
ਹਾਂਜੀ ਹਾਂਜੀ।
ਤੇ ਬਾਈ ਇਹ ਸੀਮਨ ਵਗੈਰਾ ਪਤਾ ਕਿਹੜਾ ਲਵਾਇਆ ਜੀ?
ਨਹੀਂ ਵੀਰੇ, ਆਮ ਚੰਗਾ ਮੋਹਰਾ ਦਾ ਹੀ ਲੱਗਿਆ ਇਹ ਸੀਮਨ ਤੇ ਇਸ ਟਾਈਮ ਨਹੀਂ ਪਤਾ ਕਿੰਨੇ ਲੱਗੇ।
ਚੰਗਾ ਮੋਹਰਾ ਦਾ ਲੱਗਿਆ। ਠੀਕ ਹੈ ਜੀ। ਲਓ ਵੀ ਸੱਜਣੋ, ਪਹਿਲਾ ਸੂਆ ਕਰਮ ਵਾਲੀ ਨੇ ਸੂਣਾ, 10-12 ਦਿਨ ਬਾਈਆਂ ਦਾ ਵੀ ਸੂਣ ਚ ਬਾਕੀ ਆ, ਬਾਕੀ ਕੋਈ 2-4 ਦਿਨ ਪਸ਼ੂ ਪਹਿਲੇ ਸੂਏ ਵੱਧ ਵੀ ਲੈ ਜਾਂਦਾ ਹੁੰਦਾ। ਤੇ ਮੂੰਹ ਮੱਥੇ ਦੀ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ, ਛੋਟਾ ਛੋਟਾ ਸਿੰਗ ਆ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਕੱਚੀ ਆ ਹਜੇ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਦੋਸਤੋ। ਬਹੁਤ ਚੰਗਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੋਸਤੋ ਤੋਰ ਕੇ ਵੀ ਵਿਖਾਵਾਂਗੇ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਰਾਜੀ ਪਲੀ ਚੰਗੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਵੀ ਮਿੱਤਰੋ, ਥੋੜਾ ਜਿਹਾ ਮੈਥੋਂ ਘਬਰਾਉਂਦੀ ਆ, ਹੋਰ ਕੋਈ ਨਹੀਂ, ਸੀਲ ਸਲੱਗ ਬਹੁਤ ਆ ਕਰਮਾਂ ਵਾਲੀ।
ਹਾਂ, ਪੂਰੇ ਕੈਮਰੇ ਡਰ ਰਹੀ ਹੈ।
ਤੇ
ਅੱਗੋਂ ਇੱਧਰ ਨੂੰ ਮੁੜ ਦੇ, ਮੁੜ ਦੇ ਵੀ ਇੱਧਰ ਕਾਰ।
ਚਲੋ ਬਈ ਤੋਰ ਲਓ ਹੌਲੀ ਹੌਲੀ,
ਥੋੜਾ ਕੈਮਰਾ ਕਰਕੇ।
ਕੋਈ ਨਹੀਂ। ਆਹੋ ਮੈਥੋਂ ਹੀ ਥੋੜਾ ਜਿਹਾ ਘਾਬਰਦੀ ਹੂੰ ਤਾਂ ਸੀਲ ਆ। ਓਏ ਮਿੱਤਰੋ, ਜੱਜਮੈਂਟ ਤੁਸੀਂ ਕਰ ਲਿਓ, ਤੋਰ ਕੇ ਤੁਹਾਨੂੰ ਦਿਖਾਤੀ ਆ। ਬੰਨ ਦੇ ਬਾਈ, ਕੋਈ ਨਹੀਂ।
ਬਹੁਤ ਸਾਫ ਸੁਥਰੇ ਹਵਾਨੇ ਦੀ ਆ ਦੋਸਤੋ। ਤੇ ਫਿਰ ਤੁਹਾਨੂੰ ਪਿੱਛੋਂ ਦਿਖਾ ਦਿੰਨੇ ਆ, ਕਿਉਂਕਿ ਥੋੜਾ ਜਿਹਾ ਪੱਕਾ ਥਾਂ ਸੀ, ਅਸੀਂ ਜਾਣ ਕੇ ਨਹੀਂ ਤੋਰੀ ਵੀ ਤਿਲਕ ਕੇ ਪਸ਼ੂ ਕਈ ਵਾਰੀ ਡਿੱਗ ਪੈਂਦਾ, ਡਰਦਾ। ਬਹੁਤ ਸਾਫ ਹਵਾਨਾ ਤੇ ਹਜੇ ਕੱਢ ਜੂਗੀ 12-13 ਦਿਨ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਆਪਾਂ?
ਮੁੱਲ ਵੀਰੇ ਲੱਖ ਰੁਪਏ ਕਰਦੇ ਹਾਂ ਜੀ।
1 ਲੱਖ ਮਾਨਤਾਨ ਹੋ ਜੂ ਬਾਈ ਜੀ?
ਹਾਂਜੀ ਹਾਂ, ਮਾਨਤਾਨ ਕਰਾਂਗੇ ਜੀ।
ਲਓ ਵੀ ਸੱਜਣੋ, 1 ਲੱਖ ਮੁੱਲ ਆ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ।
ਜ਼ਰੂਰ।
ਕੋਈ ਵੀ ਮੇਰਾ ਸੱਜਣਾ ਵੀਰ ਦੂਰੋਂ ਨੇੜਿਓਂ ਚੱਲ ਕੇ ਆਊ, ਉਹਦਾ ਮਾਨਤਾਨ ਹੋਊਗਾ। ਤੇ ਨੰਬਰ ਆਪਾਂ ਸਕਰੀਨ ਤੇ ਲਾਤਾ ਬਾਈ ਦਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ।
ਹਾਂਜੀ।
ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗਿਆ ਹੋਇਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਦੱਸਿਓ ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।